ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਹ ਜਿਹੜਾ ਪਿੱਪਲ ਦਾ ਰੁੱਖ ਆ, ਇਹ ਖੰਡੇ ਵਾਲੇ ਚੌਂਕ ਤੋਂ ਲੈ ਕੇ ਤੇ ਮੈਡੀਕਲ ਇਨਕਲੇਵ ਉਹਦੇ ਰਸਤੇ ਵਿੱਚ ਆਉਂਦਾ ਵਾ। ਤੇ ਇੱਥੇ ਹਿੰਦੂ ਧਰਮ ਦੇ ਹਿਸਾਬ ਨਾਲ ਇਹਦੀ ਪੂਜਾ ਵੀ ਕੀਤੀ ਜਾਂਦੀ ਆ। ਤੇ ਇਹ ਜਿਹੜਾ ਰੁੱਖ ਆ, ਇਹ ਉੱਦਾਂ ਵੀ ਬਹੁਤ ਵਧੀਆ ਆਕਸੀਜਨ ਦਿੰਦਾ ਵਾ। ਤੇ ਅਸੀਂ ਨਾ ਸ਼ਹਿਰੋਂ ਦੁਕਾਨਾਂ ਦੇ ਉੱਤੋਂ ਕ੍ਰਿਸ਼ਨ ਮਹਾਰਾਜ ਜੀ, ਹਨੂਮਾਨ ਜੀ, ਮਾਤਾ ਸ਼ੇਰਾਂ ਵਾਲੀ, ਕਿ ਇਹਨਾਂ ਦੇ ਸਰੂਪ ਲਿਆਣ ਕੇ ਨਾ ਅਸੀਂ ਆਪਣੇ ਘਰਾਂ ਦੇ ਵਿੱਚ ਰੱਖਦੇ ਹਾਂ ਤੇ ਸਾਰਾ ਸਾਰਾ ਸਾਲ ਮੱਥੇ ਰਗੜਦੇ ਹਾਂ ਅਗਾੜੀ ਵੀ ਪਰਮਾਤਮਾ ਸਾਨੂੰ ਧੀ ਮਿਲ ਜੇ, ਪੁੱਤ ਮਿਲ ਜੇ, ਜਿਹੜਾ ਸਾਡਾ ਕਾਰੋਬਾਰ ਆ ਉਹ ਚੱਲ ਜੇ। ਆਹ ਇੱਥੇ ਆਹ ਸਰੂਪ ਪਏ ਆ, ਆਹ ਢੇਰੀਆਂ ਲੱਗੀਆਂ ਇੱਥੇ, ਆਹ ਵੇਖੋ, ਪਤਾ ਨਹੀਂ ਇਹਦੇ ਵਿੱਚ ਕੀ ਬੰਨ੍ਹ ਕੇ ਰੱਖਿਆ, ਸਾਨੂੰ ਨਹੀਂ ਇਹਦੇ ਬਾਰੇ ਪਤਾ। ਉਹ ਦਾਲ ਵੀ ਪਈ ਆ, ਕੁਝ ਲੂਣ ਵੀ ਰੱਖਿਆ ਵਾ ਇਹਦੇ ਵਿੱਚ। ਇਹ ਨਹੀਂ ਵੀ ਕਿਸੇ ਗਰੀਬ ਦੇ ਮੂੰਹ ਦੇ ਵਿੱਚ ਪੈ ਜੇ, ਇੱਥੇ ਲਿਆਣ ਕੇ ਟੰਗਤੀ ਆ, ਨਾ ਕਿਸੇ ਨੂੰ ਪਤਾ ਲੱਗੇ ਵੀ ਕੀ ਆ ਤੇ ਕੀ ਨਹੀਂ। ਤੇ ਸਾਰਾ ਸਾਲ ਮੱਥੇ ਟੇਕ ਕੇ ਤੇ ਬਾਅਦ ਵਿੱਚ ਅਸੀਂ ਐਂਡ ਦੇ ਉੱਤੇ ਆਣ ਕੇ ਤੇ ਰੱਬ ਨੂੰ ਵੀ ਘਰੋਂ ਕੱਢ ਦਿੰਦੇ ਆ। ਰੱਬ ਨੂੰ ਘਰੋਂ ਕੱਢ ਕੇ ਤੇ ਇੱਥੇ ਸੜਕ ਤੇ ਰੱਖ ਦਈਦਾ ਵੀ ਆਹ ਲੈ, ਵੀ ਬਾਬਾ ਆਉਂਦੇ ਜਾਂਦੇ ਵੇਂਹਦਾ ਰਹੇ ਸੜਕ ਦੇ ਉੱਤੇ ਵੀ ਕੀ ਦੁਨੀਆਦਾਰੀ ਤੇ ਚੱਲਣ ਡਿਆ ਵਾ। ਮੈਂ ਕਿਹਾ ਵੀ ਇਹਨਾਂ ਲੋਕਾਂ ਦੇ ਉੱਤੇ ਲਾਹਨਤ ਆ ਯਾਰ, ਜਿੰਨੀ ਵੀ ਪੈ ਜੇ। ਜਿਹੜੇ ਵਧੀਆ ਹਿੰਦੂ ਧਰਮ ਵਾਲੇ ਨਾ, ਜਿਹੜੇ ਵਧੀਆ ਹਿੰਦੂ ਆ, ਉਹਨਾਂ ਦਾ ਦਾਸ ਸਤਿਕਾਰ ਕਰਦਾ ਵਾ। ਪਰ ਜਿਹੜੇ ਇਹੋ ਜਿਹੇ ਲੋਕ ਆ ਨਾ, ਇਹੋ ਜਿਹੇ ਲੋਕ ਜਿਹੜੇ ਪਰਮਾਤਮਾ ਨੂੰ ਆਪਣੇ ਘਰੋਂ ਕੱਢ ਦਿੰਦੇ ਆ ਵੀ ਜਾ ਸੜਕ ਉੱਤੇ ਬਹਿ, ਸੜਕ ਤੇ ਜਾ ਕੇ ਆਉਂਦੇ ਜਾਂਦੇ ਲੋਕ ਵੇਖ, ਲਾਹਨਤ ਆ ਯਾਰ। ਯਾਰ ਇਹੋ ਜਿਹਾ ਨਾ ਜਿਹੜਾ ਪਾਪ ਆ, ਪਾਪਾਂ ਦੇ ਭਾਗੀ ਨਾ ਬਣੋ। ਇਹਨਾਂ ਗੁਰੂਆਂ ਪੀਰਾਂ ਦਾ ਸਤਿਕਾਰ ਕਰੋ, ਜਿੰਨਾ ਵੀ ਹੋ ਸਕਦਾ ਸਤਿਕਾਰ ਕਰੋ। ਇਸ ਕਰਕੇ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਜਿਹੜਾ ਪਾਪ ਆ ਨਾ, ਇਹ ਬੜਾ ਤਕੜਾ ਪਾਪ ਆ, ਜਿਹੜਾ ਤੁਸੀਂ ਆਪਣੇ ਸਮਝੋ, ਜੇ ਤੁਸੀਂ ਆਪਣੇ ਗੁਰੂ ਨੂੰ ਘਰੋਂ ਕੱਢਤਾ ਨਾ, ਤੇ ਫਿਰ ਤੁਸੀਂ ਆਪਣੀਆਂ ਘਰ ਦੀਆਂ ਬਰਕਤਾਂ ਕੀ, ਆਪਣੀਆਂ ਖੁਸ਼ੀਆਂ ਕੀ, ਸਾਰਾ ਕੁਝ ਘਰੋਂ ਕੱਢਤਾ। ਤੇ ਉਹਨਾਂ ਲੋਕਾਂ ਵਾਸਤੇ ਤੇ ਲਾਹਨਤ ਆ। ਬਾਕੀ ਹਿੰਦੂ ਧਰਮ ਦਾ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਵਾਂ, ਪਰ ਜਿਹੜੇ ਇਹੋ ਜਿਹੇ ਲੋਕ ਆ ਨਾ, ਉਹ ਬੰਦੇ ਦੇ ਪੁੱਤ ਬਣ ਜਾਣ, ਸਤਿਕਾਰ ਕਰਨ ਜਿੰਨਾ ਵੀ ਕੀਤਾ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।